All Punjab news ਵਿੱਚ ਤੁਹਾਡਾ ਸਵਾਗਤ ਹੈ। ਨਵਾਂ ਸ਼ਹਿਰ ਦੇ ਪੈਂਦੇ ਪਿੰਡ ਮਲਕਪੁਰ ਵਿੱਚ ਹੋ ਰਹੀ ਨਜਾਇਜ਼ ਮਾਈਨਿੰਗ ਧੜਾਧੜ ਦਿਨ ਪ੍ਰਤੀ ਦਿਨ ਵੱਧ ਰਹੀ ਹੈ, ਜਿਸ ਵਿੱਚ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਪਿੰਡ ਮਲਕਪੁਰ ਦੇ ਲੋਕ ਬੇਖੌਫ ਹੋ ਕੇ ਕਰ ਰਹੇ ਹੈ ਨਜਾਇਜ਼ਿੰਗ ਦੀ ਮਾਈਨਿੰਗ ਧੜਾਧੜ। ਕਿਸ ਦੀ ਸ਼ਹਿ ਹੇਠ ਹੋ ਰਹੀ ਹੈ ਇਹ ਨਜਾਇਜ਼ ਮਾਈਨਿੰਗ? ਇਹ ਕੰਮ ਕਿਸ ਦੀ ਸ਼ਹਿ ਹੇਠ ਚੱਲ ਰਿਹਾ ਹੈ? ਮਾਈਨਿੰਗ ਵਿਭਾਗ ਕਿਉਂ ਸੁੱਤਾ ਪਿਆ ਹੈ? ਪਿੰਡ ਮਲਕਪੁਰ ਦੇ ਦਰਿਆ ਦੀਆਂ ਆਪ ਹੀ ਦੇਖ ਲਵੋ ਤਸਵੀਰਾਂ ਕੀ ਬਿਆਨ ਕਰ ਰਹੀਆਂ।
ਆਲ ਪੰਜਾਬ ਨਿਊਜ਼ ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਦਰਸ਼ਕਾਂ ਦਾ, ਆਲ ਪੰਜਾਬ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਦੁਬਾਰਾ ਤੋਂ ਫਿਰ ਨਵੀਂ ਅਪਡੇਟ ਦੇ ਨਾਲ ਹਾਜ਼ਰ ਹੋਏ ਹਾਂ, ਜਿੱਥੇ ਕਿ ਪਿੰਡ ਮਲਕਪੁਰ ਦੇ ਵਿੱਚ ਸਾਡੇ ਚੈਨਲ ਦੇ ਰਾਹੀਂ ਵੱਖ-ਵੱਖ ਜ਼ਿਲ੍ਹੇ ਤੋਂ, ਵੱਖ-ਵੱਖ ਸਿਟੀ ਤੋਂ ਖਬਰ ਤੁਹਾਨੂੰ ਦਿਖਾਉਂਦੇ ਹਾਂ। ਲੇਕਿਨ ਅੱਜ ਅਸੀਂ ਪਹਿਲਾਂ ਵੀ ਗੱਲ ਕਰਦੇ ਹਾਂ, ਪਹਿਲਾਂ ਵੀ ਮਲਕਪੁਰ ਏਰੀਏ ਦੇ ਵਿੱਚ ਕੁਝ ਇਹੋ ਜਿਹੇ ਕੰਮ ਅਨਲੀਗਲ ਤਰੀਕੇ ਦੇ ਨਾਲ ਜਿਹੜੇ ਚੱਲਦੇ ਸੀਗੇ, ਸਾਡੇ ਚੈਨਲ ਨੇ ਕਵਰ ਕੀਤਾ ਸੀਗਾ। ਅੱਜ ਫਿਰ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੇ ਪਿੰਡ ਮਲਕਪੁਰ ਦੇ ਵਿੱਚ ਨਾਜਾਇਜ਼ ਮਾਈਨਿੰਗ ਨੂੰ ਲੈ ਕੇ, ਜਿਹੜੇ ਦਰਿਆ ਦੇ ਵਿੱਚੋਂ ਲੋਕ ਜਿਹੜੇ ਰੇਤ ਕੱਢਦੇ ਆ, ਉਹਨਾਂ ਨੂੰ ਲੈ ਕੇ ਅਸੀਂ ਤੁਹਾਡੇ ਸਾਰੇ ਜਿੰਨੇ ਵੀ ਦਰਸ਼ਕ ਆ ਉਹਨਾਂ ਨੂੰ ਦਿਖਾਵਾਂਗੇ ਕਿ ਕਿਵੇਂ ਧੱਜੀਆਂ ਉਡਾਈਆਂ ਜਾ ਰਹੀਆਂ ਆ। ਸਰਕਾਰ ਨਾਲ ਰਲ ਕੇ ਜਿਹੜੇ ਪਿੰਡ ਮਲਕਪੁਰ ਏਰੀਏ ਦੇ ਲੋਕ ਨੇ ਅਨਲੀਗਲ ਤਰੀਕੇ ਦੇ ਨਾਲ ਜਿਹੜਾ ਰੇਤ ਇੱਥੋਂ ਕੱਢ ਕੇ ਔਰ ਲੋਕਾਂ ਨੂੰ ਵੇਚਦੇ ਨੇ। ਔਰ ਸਰਕਾਰ ਇੱਥੇ ਸਾਡੀ ਕਹਿ ਰਹੀ ਹੈ ਕਿ ਅਸੀਂ ਬਿਲਕੁਲ, ਭਗਵੰਤ ਮਾਨ ਜੀ ਕਹਿ ਰਹੇ ਕਿ ਬੰਦ ਕਰ ਦਿੱਤਾ, ਲੇਕਿਨ ਪਿੰਡ ਮਲਕਪੁਰ ਇੱਕ ਡਿਸਟ੍ਰਿਕਟ ਨਵਾਂ ਸ਼ਹਿਰ ਦੇ ਵਿੱਚ ਇਹੋ ਜਿਹਾ ਪਿੰਡ ਪੈਂਦਾ ਜਿੱਥੇ ਕੋਈ ਵੀ ਜਿਹੜਾ ਸਰਕਾਰੀ ਪ੍ਰਸ਼ਾਸਨ ਹੈ, ਮੁਲਾਜ਼ਮ ਕਿਸੇ ਵੀ ਡਿਪਾਰਟਮੈਂਟ ਤੋਂ ਆ ਕੇ ਕੋਈ ਸਾਰ ਨਹੀਂ ਲੈ ਰਿਹਾ। ਮੈਂ ਕੈਮਰਾਮੈਨ ਨੂੰ ਕਹੂੰਗਾ ਇਹ ਚੀਜ਼ਾਂ ਦਿਖਾਈਆਂ ਜਾਣ ਕਿ ਪਿੰਡ ਮਲਕਪੁਰ ਦੇ ਵਿੱਚ ਤਾਜ਼ੀਆਂ ਲੀਹਾਂ ਹਰ ਰੋਜ਼ ਜਿਹੜੀ ਨਜਾਇਜ਼ ਨਜਾਇਜ਼ ਜਿਹੜੀ ਮਾਈਨਿੰਗ ਚੱਲਦੀ ਪਈ ਹੈ, ਉਹਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਹੈ। ਟਰੈਲੀਆਂ ਵਾਲੇ ਪਿੰਡ ਮਲਕਪੁਰ ਏਰੀਆ ਦੇ ਜਿਹੜੇ ਲੋਕ ਆ, ਉਹ ਰਾਤ ਦੇ ਦੇ ਰਾਤ ਔਰ ਦਿਨ ਨੂੰ ਕੋਈ ਨਹੀਂ ਟਾਈਮ ਦੇਖਦੇ ਔਰ ਧੜਾ ਧੜ ਇੱਥੇ ਮਾਈਨਿੰਗ ਜਿਹੜੀ ਚੱਲਦੀ ਪਈ ਹੈ। ਦੇਖੋ, ਤੁਸੀਂ ਦੇਖ ਸਕਦੇ ਹੋ ਇਹ ਟੱਕ ਬਣੇ ਹੋਏ ਆ, ਟੱਕ ਬਣੇ ਹੋਏ ਆ ਔਰ ਤਾਜ਼ੀ ਜਿਹੜੀ ਇੱਥੇ ਮਾਈਨਿੰਗ ਚੱਲਦੀ ਪਈ ਹੈ, ਤਾਜ਼ੀ ਹੀ ਹੋ ਰਹੀ ਹੈ। ਕੀ ਗੱਲ, ਸਾਡਾ ਇੱਥੇ ਪ੍ਰਸ਼ਾਸਨ ਜਿਹੜਾ ਸੁੱਤਾ ਪਿਆ? ਸਾਡੇ ਮਾਨਯੋਗ ਜਿਹੜੇ ਸੀ ਐਮ ਹੈ ਪੰਜਾਬ ਦੇ ਭਗਵੰਤ ਮਾਨ ਜੀ, ਉਹ ਸੁੱਤੇ ਪਏ ਆ। ਉਹ ਕਹਿੰਦੇ ਅਸੀਂ ਮਾਈਨਿੰਗ ਰੋਕ ਦਿੱਤੀ ਹੈ। ਜਿਹੜੇ ਆਮ ਲੋਕਾਂ ਲੋਕ, ਜਿਹੜੇ ਮਜ਼ਦੂਰ ਲੋਕ ਆ, ਉਹਨਾਂ ਨੂੰ ਬਹੁਤ ਮਹਿੰਗਾ ਰੇਤ ਜਿਹੜਾ ਆ ਮਾਰਕੀਟ ਦੇ ਵਿੱਚ ਮਿਲਦਾ ਆ। ਲੇਕਿਨ ਆ ਤੁਸੀਂ ਦੇਖ ਸਕਦੇ ਹੋ ਕਿਵੇਂ ਧੱਜੀਆਂ ਉਡਾਈਆਂ ਜਾ ਰਹੀਆਂ ਆ। ਸਾਡਾ ਜਿਹੜਾ ਪ੍ਰਸ਼ਾਸਨ ਹੈ ਇੱਥੇ, ਆਪਾਂ ਰਾਹੋਂ ਦੇ ਐਸ ਐਚ ਓ ਜੀ, ਜਿਹੜੇ ਸਾਡੇ ਮੌਜੂਦਾ ਐਸ ਐਚ ਓ, ਉਹਨਾਂ ਦੀ ਗੱਲ ਕਰ ਲਈਏ, ਕੀ ਗੱਲ ਉਹਨਾਂ ਦੀ ਨੌਲੇਜ ਦੇ ਵਿੱਚ ਨਹੀਂ ਹੈਗੇ? ਜਾਂ ਸਾਡੇ ਐਮ ਐਲ ਏ ਸਾਹਿਬਾਨ ਹੈ, ਕੋਈ ਵੀ ਜਿਹੜੇ ਸਾਡੇ ਮੁੱਖ ਅਫਸਰ ਹੈ, ਇਹ ਸਿਟੀ ਦੇ ਹੈ, ਨਵਾਂ ਸ਼ਹਿਰ ਡਿਸਟ੍ਰਿਕਟ ਦੇ ਹੈ, ਉਹਨਾਂ ਕੀ ਗੱਲ ਉਹਨਾਂ ਦੀ ਨੌਲੇਜ ਦੇ ਵਿੱਚ ਨਹੀਂ ਹੈ? ਅਗਰ ਨਹੀਂ ਨੌਲੇਜ ਦੇ ਵਿੱਚ ਹੈ, ਨੌਲੇਜ ਦੇ ਵਿੱਚ ਅਸੀਂ ਲੈ ਕੇ ਆਉਂਦੇ ਹਾਂ। ਲੇਕਿਨ ਪਿੰਡ ਮਲਕਪੁਰ ਦੇ ਜਿਹੜੇ ਲੋਕ ਹੈ, ਕਿਉਂ ਇਹ ਨਜਾਇਜ਼ ਮਾਈਨਿੰਗ ਕਰਦੇ ਹੈ? ਉਹਨਾਂ ਨੂੰ ਕਿਉਂ ਨਹੀਂ ਠੱਲ ਪਾਈ ਜਾਂਦੀ? ਤੁਸੀਂ ਦੇਖ ਸਕਦੇ ਹੋ ਅਸੀਂ ਬਿਲਕੁਲ ਅੱਜ ਦਰਿਆ ਦੇ ਅੰਦਰ ਖੜੇ ਹਾਂ। ਦਰਿਆ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਟਰਾਲੀਆਂ ਦੇ ਨਾਲ ਪੱਟ ਪਟਈਆ ਜਿਹੜਾ ਕੀਤਾ ਹੋਇਆ ਹੈ। ਇਹ ਸਾਰਾ ਏਰੀਆ ਪਿੰਡ ਮਲਕਪੁਰ ਦੇ ਵਿੱਚ ਪੈ ਰਿਹਾ, ਜਿੱਥੇ ਰਾਤ ਦੇ ਸਮੇਂ ਔਰ ਦਿਨ ਦੇ ਸਮੇਂ ਜਿਹੜੀ ਨਜਾਇਜ਼ ਮਾਈਨਿੰਗ ਕੀਤੀ ਜਾਂਦੀ ਆ ਔਰ ਕੋਈ ਵੀ ਲੋਕ ਜਿਹੜੇ ਨਾ ਪ੍ਰਸ਼ਾਸਨ ਤੋਂ ਨਾ ਮੌਜੂਦਾ ਸਰਕਾਰ ਤੋਂ ਕੋਈ ਉਹਨਾਂ ਨੂੰ ਡਰ ਭੈ ਨਹੀਂ ਹੈਗਾ। ਇਹਨਾਂ ਨੂੰ ਠੱਲ ਪਾਉਣ ਦੇ ਲਈ ਸਾਨੂੰ ਕੀ ਕਦਮ ਚੱਕਣੇ ਚਾਹੀਦੇ ਹੈ? ਸਾਡੀਆਂ ਸਰਕਾਰਾਂ ਨੂੰ ਚੱਕਣੇ ਚਾਹੀਦੇ ਹੈ। ਅਗਰ ਇਹੋ ਜਿਹੇ ਕੰਮ ਜਿਹੜੇ ਅਨਲੀਗਲ ਤਰੀਕੇ ਦੇ ਨਾਲ ਸਾਡੇ ਪੰਜਾਬ ਦੇ ਵਿੱਚ ਚੱਲਦੇ ਹੈ, ਉਹ ਨਾ ਬੰਦ ਕਰਵਾਏ ਤਾਂ ਆਉਣ ਵਾਲਾ ਪੰਜਾਬ ਸਾਡਾ ਬਿਲਕੁਲ ਖਤਮ ਹੋ ਜਾਊਗਾ। ਜਿਵੇਂ ਕਿ ਪਾਣੀ ਹੋ ਗਿਆ, ਹੁਣ ਦਰਿਆ ਦੇ ਦਰਿਆ ਦੇ ਹਾਲ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕੀ ਦਰਿਆ ਦੇ ਹਾਲਾਤ ਹੋਏ ਪਏ ਨੇ। ਜਿਹੜਾ ਇਹ ਰੇਤ ਹੈ, ਜਿਹਨੂੰ ਨੀਲਾ ਰੇਤ ਕਿਹਾ ਜਾਂਦਾ ਆ, ਉਹ ਇਸ ਟਾਈਮ ਜਿਹੜੇ ਦੋ ਨੰਬਰ ਦੇ ਲੋਕ ਇੱਥੇ ਕੰਮ ਕਰਦੇ ਆ, ਚਾਹੇ ਉਹ ਸਰਕਾਰੀ ਮੁਲਾਜ਼ਮ ਹੈ, ਚਾਹੇ ਕੋਈ ਪ੍ਰਾਈਵੇਟ ਮੁਲਾਜ਼ਮ ਹੈ, ਉਹ ਇੱਥੇ ਤੇ ਦੋ ਨੰਬਰ ਦਾ ਰੇਤ ਕੱਢ ਕੇ ਜਿਹੜਾ ਸ਼ਹਿਰਾਂ ਦੇ ਵਿੱਚ ਲਿਜਾ ਕੇ ਵੇਚਦੇ ਹੈ। ਪਰ ਆਪਾਂ ਆਉਣ ਵਾਲੀ ਜਿਹੜੀ ਸਰਕਾਰ ਹੈ, ਕੋਈ ਵੀ ਹੈ, ਜਾਂ ਜਿਹੜੀ ਪ੍ਰੈਜ਼ੈਂਟ ਸਰਕਾਰ ਚੱਲਦੀ ਪਈ ਹੈ ਭਗਵੰਤ ਮਾਨ ਜੀ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਠੱਲ ਪਾਈ ਜਾਵੇ ਤਾਂ ਜੋ ਜਿਹੜੇ ਲੋਕ ਦੋ ਨੰਬਰ ਦਾ ਪੰਜਾਬ ਦੇ ਵਿੱਚ ਕੰਮ ਕਰਦੇ ਆ, ਉਹ ਉਹਨਾਂ ਨੂੰ ਰੋਕਥਾਮ ਕੀਤੀ ਜਾਵੇ। ਉਹ ਇੱਥੇ ਆਪਾਂ ਗੱਲ ਵੀ ਕਰਾਂਗੇ ਪਿੰਡ ਮਲਕਪੁਰ ਦੀ ਜਿਹੜੀ ਮੌਜੂਦਾ ਪੰਚਾਇਤ ਹੈ, ਜਿਹੜੇ ਸਰਪੰਚ ਹੈ, ਉਹ ਕਿਉਂ ਉਹਨਾਂ ਦੀ ਨੌਲੇਜ ਦੇ ਵਿੱਚ ਇਹ ਗੱਲ ਹੈ ਜਾਂ ਨਹੀਂ ਹੈ? ਕਿਉਂਕਿ ਅਸੀਂ ਇਹ ਗੱਲ ਪਹਿਲਾਂ ਹੀ ਕਰ ਚੁੱਕੇ ਆਪਣੇ ਚੈਨਲ ਦੇ ਜ਼ਰੀਏ। ਅਸੀਂ ਪਿਛਲੇ ਸਾਲ ਵੀ ਇੱਕ ਇੱਥੇ ਨਿਊਜ਼ ਕਵਰ ਕੀਤੀ ਸੀ, ਜਿੱਥੇ ਕੁਝ ਲੋਕ ਜਿਹੜੇ ਸਾਡਾ ਪ੍ਰਸ਼ਾਸਨ ਵੀ, ਮੈਂ ਇੱਥੇ ਪ੍ਰਸ਼ਾਸਨ ਦੀ ਵੀ ਗੱਲ ਕਰਦਾ, ਸਾਡਾ ਪ੍ਰਸ਼ਾਸਨ ਵੀ ਬਿਲਕੁਲ ਨਿਕੰਮਾ। ਸਾਡਾ ਪ੍ਰਸ਼ਾਸਨ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਬਹੁਤ ਹੀ ਜ਼ਿਆਦਾ ਅਣਗਹਿਲੀ ਕਰਦਾ। ਕਿਉਂ? ਕਿਉਂਕਿ ਉਹ ਲੋਕਾਂ ਦਾ ਸਾਥ ਦਿੰਦਾ। ਜਿਹੜੇ ਜਿਹੜੇ ਲੋਕ ਲੋਕ ਜਿਹੜੇ ਗਲਤ ਤਰੀਕੇ ਦੇ ਨਾਲ ਜਿਹੜੇ ਅਨਲੀਗਲ ਕੰਮ ਕਰਦੇ ਆ, ਉਹ ਉਹਨਾਂ ਦਾ ਸਾਥ ਦਿੰਦਾ ਆ, ਜਾਂ ਕਿਸੇ ਦੀ ਸਿਫਾਰਸ਼ ਹੁੰਦੀ, ਸਾਡੇ ਐਮ ਐਲ ਏ ਸਾਹਿਬਾਨ ਹੋ ਗਏ ਜਾਂ ਉਹ ਸਿਫਾਰਸ਼ ਕਰ ਦਿੰਦੇ ਆ। ਲੇਕਿਨ ਜਿਹੜੇ ਸ਼ਰਾਰਤੀ ਅਨਸਰ ਆ, ਫਿਰ ਵੀ ਇੱਥੇ ਨਹੀਂ ਉਹਨਾਂ ਨੂੰ ਕੋਈ ਵੀ ਉਹਨਾਂ ਤੇ ਐਕਸ਼ਨ ਨਹੀਂ ਲਿੱਤਾ ਜਾਂਦਾ। ਕਿਉਂ? ਇਹ ਕਸੂਰ ਕਿਹਦਾ? ਸਾਡੀਆਂ ਸਰਕਾਰਾਂ ਦਾ, ਸਰਕਾਰਾਂ ਦਾ, ਸਾਡਾ ਪ੍ਰਸ਼ਾਸਨ ਦਾ, ਸਾਡੇ ਜਿਹੜੇ ਮੁੱਖ ਅਫਸਰ ਹੈ ਉਹਨਾਂ ਦਾ ਕਸੂਰ ਹੈ। ਤਾਂ ਜੋ ਅਗਰ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਠੱਲ ਪਾਈ ਜਾਵੇ ਤਾਂ ਜਿਹੜੀ ਆਉਣ ਵਾਲੀ ਸਾਡੀ ਪੀੜ੍ਹੀ ਹੈ, ਜਿਹੜੀ ਜਨਰੇਸ਼ਨ ਹੈ, ਸਾਡੇ ਜਿਹੜਾ ਸਾਡੀ ਕੁਦਰਤ, ਅਸੀਂ ਕੁਦਰਤ ਕੁਦਰਤ ਦੇ ਨਾਲ ਖਿਲਵਾੜ ਕਰਦੇ ਪਏ ਹਾਂ। ਲੀਗਲ ਤਰੀਕੇ ਦੇ ਨਾਲ ਦੋ ਨੰਬਰ ਦੇ ਵਿੱਚ ਰੇਤ ਕੱਢ ਕੇ ਇੱਥੇ ਲੋਕਾਂ ਨੂੰ ਵੇਚਦੇ ਆ। ਲੇਕਿਨ ਇਹ ਫਿਰ ਅਸੀਂ ਗੱਲ ਕਰਦੇ ਹਾਂ ਬਾਰ-ਬਾਰ ਮਲਕਪੁਰ ਦੀ ਪੰਚਾਇਤ, ਮਲਕਪੁਰ ਦੇ ਜਿਹੜੇ ਪੰਚਾਇਤ ਮੈਂਬਰ ਹੈ, ਸਰਪੰਚ ਹੈ, ਕੋਈ ਵੀ ਹੈ, ਲੰਬੜਦਾਰ ਕੋਈ ਵੀ ਹੈ, ਉਹਨਾਂ ਦੇ ਨੌਲੇਜ ਦੇ ਵਿੱਚ ਇਹ ਗੱਲ ਕਿਉਂ ਨਹੀਂ ਹੈਗੀ ਕਿ ਸਾਡੇ ਪਿੰਡ ਦੇ ਵਿੱਚ ਜਿਹੜਾ ਰੇਤ ਹੈ ਉਹ ਦੋ ਤਰੀਕ ਦੋ ਨੰਬਰ ਦੇ ਵਿੱਚ ਕੱਢਿਆ ਜਾਂਦਾ, ਲੋਕ ਕੱਢਦੇ ਨੇ ਔਰ ਸ਼ਹਿਰ ਦੇ ਵਿੱਚ ਜਾ ਕੇ ਵੇਚਦੇ ਆ। ਲੇਕਿਨ ਆਪਾਂ ਐਸ ਐਚ ਓ ਨਾਲ ਵੀ ਗੱਲ ਕਰਾਂਗੇ, ਥਾਣਾ ਰਾਹੋਂ ਦੇ ਐਸ ਐਚ ਓ ਔਰ ਆਪਣੇ ਡੀ ਐਸ ਪੀ ਨਵਾਂ ਸ਼ਹਿਰ ਨਾਲ, ਉਹਨਾਂ ਨਾਲ ਗੱਲ ਕਰਾਂਗੇ ਕੀ ਗੱਲ ਉਹਨਾਂ ਦੀ ਰੇਂਜ ਦੇ ਵਿੱਚ ਗੱਲ ਹੈ ਜਾਂ ਨਹੀਂ ਹੈ। ਅਗਰ ਹੈ ਤਾਂ ਅਸੀਂ ਨੌਲੇਜ ਦੇ ਵਿੱਚ ਲੈ ਕੇ ਆਉਂਦੇ ਹਾਂ। ਅਗਰ ਨੌਲੇਜ ਦੇ ਲਿਆਉਣ ਦੇ ਬਾਵਜੂਦ ਵੀ ਨਹੀਂ ਕਾਰਵਾਈ ਕਰਦੇ ਤਾਂ ਫਿਰ ਇਹ ਸਾਡੀਆਂ ਸਰਕਾਰਾਂ ਦਾ ਕਸੂਰ ਹੈ। ਅਗਰ ਕਾਰਵਾਈ ਹੁੰਦੀ ਹੈ ਤਾਂ ਆਉਣ ਵਾਲੇ ਜਿਹੜੇ ਲੋਕ ਹੈ ਉਹ ਵੀ ਸੁਧਰ ਜਾਣਗੇ ਕਿ ਸਾਨੂੰ ਦੋ ਨੰਬਰ ਦਾ ਬਿਲਕੁਲ ਨਹੀਂ ਕੰਮ ਕਰਨਾ ਚਾਹੀਦਾ। ਪਿੰਡ ਮਲਕਪੁਰ ਦੇ ਵਿੱਚ ਇਸ ਟਾਈਮ ਸਾਡੀ ਟੀਮ ਖੜੀ ਹੈ, ਅਸੀਂ ਦਿਖਾਉਂਦੇ ਹਾਂ ਕਿ ਰੇਤ ਦਰਿਆ ਦੇ ਵਿੱਚ ਬਿਲਕੁਲ ਖੜੇ ਹਾਂ। ਇਸ ਟਾਈਮ ਵੀ ਜਿਹੜਾ ਕੰਮ ਚੱਲਦਾ, ਇਸ ਟਾਈਮ ਵੀ ਜਿਹੜਾ ਕੰਮ ਚੱਲਦਾ, ਰਾਤ ਨੂੰ ਦਿਨ ਪ੍ਰਤੀ ਦਿਨ ਜਿਹੜਾ ਰਾਤ ਦਾ ਸਮਾਂ ਉੱਥੇ ਵੀ ਟਰਾਲੀਆਂ ਨਿਕਲਦੀਆਂ ਆ। ਇੱਕ ਕਸੂਰ ਕਿਹਦਾ? ਸਿਰਫ ਔਰ ਸਿਰਫ ਸਾਡੀਆਂ ਸਰਕਾਰਾਂ ਦਾ ਜਿਹੜੀ ਠੱਲ ਨਹੀਂ ਪਾਉਂਦੀ। ਇਹ ਜਿਹੜੀਆਂ ਲੀਹਾਂ ਆ, ਬਿਲਕੁਲ ਅੱਜ ਦੀਆਂ ਤਾਜ਼ੀਆਂ ਲੀਹਾਂ, ਤਾਜ਼ੀ ਅਪਡੇਟ ਹੈ ਬਿਲਕੁਲ। ਤੁਸੀਂ ਇਸ ਚੀਜ਼ ਦੇਖ ਸਕਦੇ ਹੋ, ਪਿੰਡ ਮਲਕਪੁਰ ਦੇ ਵਿੱਚ ਤੜਾ ਤੜ ਜਿਹੜੀ ਮਾਈਨਿੰਗ ਚੱਲਦੀ ਹੈ ਔਰ ਕੌਣ ਕਰਦੇ ਹੈ, ਕਿਹਦਾ ਹੱਥ ਹੈ, ਇਹਦਾ ਜਵਾਬ ਜਿਹੜਾ ਹੈ ਸਾਡੇ ਆਮ ਜਿਹੜੇ ਲੋਕ ਆ ਉਹ ਵੀ ਮੰਗ ਰਹੇ ਹੈ ਕਿ ਕਿਹਦਾ ਹੱਥ ਹੈ, ਕਿਹਦੀ ਸ਼ਹਿ ਦੇ ਨਾਲ ਕੰਮ ਹੋ ਰਿਹਾ, ਸਾਡੇ ਐਮ ਐਲ ਏ ਸਾਹਿਬਾਨ ਕੌਣ ਹੈ ਜਿਹੜਾ ਕੰਮ ਨੂੰ ਜਿਹੜਾ ਕਰਵਾ ਰਿਹਾ ਆ। ਬਿਲਕੁਲ ਡਰ ਭੈ ਭੋ ਨਹੀਂ ਹੈ। ਅਸੀਂ ਆਪਣੇ ਚੈਨਲ ਵੱਲ ਤੇ ਫਿਰ ਦਰਖਾਸਤ ਕਰਦੇ ਹਾਂ ਇੱਕ ਵਾਰ ਕਿ ਜੇ ਪਿੰਡ ਮਲਕਪੁਰ ਦੇ ਵਿੱਚ ਜਿਹੜੀ ਇਹ ਨਜਾਇਜ਼ ਮਾਈਨਿੰਗ ਹੋ ਹੋ ਰਹੀ ਹੈ, ਉਹਨੂੰ ਰੋਕਿਆ ਜਾਵੇ, ਉਹਨੂੰ ਠੱਲ ਪਾਈ ਜਾਵੇ, ਤਾਂ ਜੋ ਜਿਹੜੇ ਸਾਡੀ ਕੁਦਰਤ ਦੇ ਨਾਲ ਖਿਲਵਾੜ ਕੀਤਾ ਜਾਂਦਾ ਹੈ ਉਹ ਤੋਂ ਅਸੀਂ ਬ- ਬਚ ਸਕੀਏ। ਇਹ ਪਿੰਡ ਮਲਕਪੁਰ ਏਰੀਏ ਦੇ ਦੇ- ਦੇ ਵਿੱਚ ਦਰਿਆ ਦੇ ਅੰਦਰ ਸਾਡੀ ਟੀਮ ਖੜੀ ਹੈ। ਤੁਸੀਂ ਦੇਖ ਸਕਦੇ ਹੋ ਅੱਜ ਦੀਆਂ ਬਿਲਕੁਲ ਨਵੀਂ ਅਪਡੇਟ, ਜਿਹਦੇ ਵਿੱਚ ਪਿੰਡ ਮਲਕਪੁਰ ਦੇ ਵਿੱਚ ਨਜਾਇਜ਼ ਮਾਈਨਿੰਗ ਦਿਨ ਪ੍ਰਤੀ ਦਿਨ ਲਗਾਤਾਰ ਧੜਾ ਧੜ ਇੱਥੇ ਵੱਧ ਰਹੀ ਹੈ। ਸਾਡੀ ਸਰਕਾਰ ਨੂੰ ਰੋਕਣਾ ਚਾਹੀਦਾ ਆ, ਸਾਡੀ ਸਰਕਾਰ ਨੂੰ ਸਾਥ ਦੇਣਾ ਚਾਹੀਦਾ ਆ, ਇਹਨਾਂ ਨੂੰ ਠੱਲ ਪਾਣੀ ਚਾਹੀਦੀ ਹੈ।